ਰੋਮਾਂਟਿਕ ਸੀਨ ਜਿਹੜਾ ਹੈਗਾ, ਉਹ ਦਬਕੇ ਨਾਲ ਹੀ ਕਿਉਂ ਕਰਦੇ ਮਤਲਬ?
ਮੇਰੀ ਆਵਾਜ਼ ਹੀ ਇਦਾਂ ਦੀ ਆ, ਮੇਰਾ ਅੱਖਾਂ ਨਸ਼ੇ/ੜੀ, ਬੁੱਲ੍ਹ ਮੋਟੇ। ਮੈਂ ਆਪ ਦਾ ਜਿਹੜਾ ਸਾਂਵਲਾਪਣ ਲੁਕਾਉਣ ਲਈ ਇਦਾਂ ਕਰਨ ਲੱਗ ਜਾਂਦਾ ਕਿ ਸਾਹਮਣੇ ਨੂੰ ਖਿਆਲ ਹੀ ਨਾ ਆਵੇ ਵੀ ਇਹਦੀ ਸ਼ਕਲ ਕਿੱਦਾਂ ਦੀ ਹੈ ਯਾਰ। ਪ੍ਰੋਫੈਸ਼ਨ 'ਚ ਅੱਗੇ ਜਾਂਦੇ ਹੋ ਜਾਂ ਤੁਸੀਂ ਖੇਤੀ ਵੀ ਕਰਦੇ ਹੋ ਤਾਂ ਤੁਸੀਂ ਤੁਰਦੇ ਜਾਂਦੇ ਹੋ। ਜ਼ਿੰਦਗੀ ਦਾ ਸਫ਼ਰ ਵੈਸੇ ਬਹੁਤ ਛੋਟਾ ਹੈ, ਪਰ ਜਦੋਂ ਅਸੀਂ ਪਲ ਪਲ ਜਿਉਂਦੇ ਹਾਂ ਤਾਂ ਇਹ ਬਹੁਤ ਲੰਬਾ ਹੈ। ਉਸ ਲੰਬੇ ਸਫ਼ਰ 'ਚ ਤੁਹਾਡਾ ਸਾਥ ਚੱਲਦਾ ਹੈ। ਠੀਕ ਉਸੇ ਤਰ੍ਹਾਂ ਜਦੋਂ ਕੋਈ ਸਾਈਕਲ ਦੀ ਚੈਨ ਢਿੱਲੀ ਹੋ ਜਾਂਦੀ ਹੈ, ਉਹਦੀ ਕੋੜੀ ਨਿਕਲ ਕੇ ਚੈਨ ਨੂੰ ਟਾਈਟ ਕਰ। ਐਸੇ ਤਰ੍ਹਾਂ ਜ਼ਿੰਦਗੀ 'ਚ ਦੋਸਤੀਆਂ, ਦੋਸਤ ਉਹੀ ਨਿਭਦੇ ਜਿਹੜੇ ਤੁਹਾਡੇ ਵਰਗੇ ਹੁੰਦੇ ਆ, ਜਿਨ੍ਹਾਂ ਦੇ ਖਿਆਲ ਤੁਹਾਡੇ ਨਾਲ ਮਿਲਦੇ ਆ। ਜਿਨ੍ਹਾਂ ਖਿਆਲਾਂ 'ਚ ਬਹਿਸ ਹੋਣ ਲੱਗ ਜਾਏ, ਫਿਰ ਉਹ ਦੋਸਤੀਆਂ ਨਹੀਂ ਨਿਭਦੀਆਂ। ਸੋ ਮੇਰੀ ਜ਼ਿੰਦਗੀ ਬਹੁਤੀ ਸੜਕਾਂ 'ਤੇ ਲੰਘੀ ਹੈ, ਬਹੁਤੀ। ਮੈਂ ਸਕੂਲ ਤੋਂ ਬਾਅਦ ਨਿਕਲ ਆਇਆ ਸੀ, ਉਦੋਂ ਸੰਘਰਸ਼ ਦਾ ਦੌਰ ਸੀ, ਜਦੋਂ ਅਸੀਂ ਛੋਟੀ ਉਮਰੇ ਸੀ। ਮੇਰੇ ਸੀਨੀਅਰ ਉਸ ਸੰਘਰਸ਼ 'ਚ ਕੁੱਦ ਗਏ, ਅਸੀਂ ਉਹਨਾਂ ਦੇ ਸਪੋਰਟਰ ਸੀ। ਸੋ ਉਸ ਦੌਰ 'ਚ ਉਸ ਤਰ੍ਹਾਂ ਅਸੀਂ ਨਿਕਲਦੇ ਨਿਕਲਦੇ ਫਿਰ ਹੌਲੀ ਹੌਲੀ ਇਸ ਪਾਸੇ ਆ ਗਏ। ਸੋ ਦੋਸਤ ਜਿਹੜੇ ਚੰਗੇ ਆ, ਉਹ ਗਹਿਣੇ ਹੁੰਦੇ ਆ। ਗਹਿਣੇ ਹਮੇਸ਼ਾ ਬੰਦਾ ਸਾਂਭ ਕੇ ਰੱਖਦਾ। ਤੋ ਅਸੀਂ ਆਪਣੇ ਬਹੁਤ ਜਿਹੜੇ ਚੰਗੇ ਦੋਸਤ ਆ ਕਮਾਏ ਆ, ਸ਼ਿਕਵੇ ਵੀ ਹੋ ਜਾਂਦੇ ਹਾਂ ਅਸੀਂ, ਕਈ ਵਾਰੀ ਗੁੱਸੇ ਵੀ ਹੋ ਜਾਂਦੇ ਹਾਂ। ਇਹ ਸਮੀਪ ਵੀ ਬਹੁਤ ਸਾਲਾਂ ਤੋਂ, when he started his career, ਉਦੋਂ ਤੋਂ ਅਸੀਂ ਵਾਕਫ ਹੈ। ਤੋ ਇਸ ਫਿਲਮ ਦੇ ਦਰਮਿਆਨ ਵੀ ਅਸੀਂ ਜਿੱਦਾਂ ਪਰਿਵਾਰ ਆਪਸ 'ਚ ਨੋਕ ਝੋਕ ਹੁੰਦੀ ਹੈ, ਇਹ ਕਈ ਵਾਰੀ ਮੈਨੂੰ ਫੋਨ ਕਰਕੇ ਕਹਿੰਦਾ ਸੀ, ਯਾਰ ਤੁਸੀਂ ਉਹਦੇ ਨਾਲ ਦੋਸਤੀ ਵੱਧ ਨਿਭਾਉਂਦੇ, ਮੇਰੇ ਨਾਲ। ਮੈਂ ਇਹਨੂੰ ਫਿਰ ਕਈ ਵਾਰੀ ਕਹਿਣਾ, ਕੋਈ ਨਹੀਂ, ਅਸੀਂ ਤੇਰੇ ਨਾਲ ਵੀ ਉਨੇ ਨਿਭਾਉਂਦੇ ਹਾਂ। ਸੋ ਅਸੀਂ ਸਾਰਿਆਂ ਨੂੰ ਪਿਆਰ ਸਤਿਕਾਰ ਨਾਲ ਜੋੜਿਆ ਹੈ। ਅੱਜ ਇਹਦੀ ਉਦਾਹਰਨ ਹੈ ਕਿ ਇਸ ਖੁਸ਼ ਹੈ ਪੂਰਾ, he is so happy now. ਸੋ ਪਰਮਾਤਮਾ ਕਰੇ ਔਰ ਇਸ ਫਿਲਮ ਨੂੰ ਮਤਲਬ ਅੱਜ ਜੇ ਤੁਹਾਡੇ ਸਾਹਮਣੇ ਤੇ ਸਭ ਤੋਂ ਵੱਡਾ ਰੋਲ ਇਸ ਨੌਜਵਾਨ ਗੁਰਪ੍ਰੀਤ, ਇਹ ਸਾਡੇ ਸ਼ਰਮਾ ਜੀ ਤੇ ਗੁਰੂ ਰੰਧਾਵਾ ਮੇਰਾ ਛੋਟਾ ਵੀਰ, ਉਹ ਅਸੀਂ ਜਿਹੜੀ ਅਗਲੀ ਫਿਲਮ ਇਕੱਠੇ ਕਰ ਰਹੇ ਹਾਂ ਤੇ ਉਹਦੀ ਵੀ ਫਿਲਮ ਆਉਣੀ ਹੈ। ਵੈਸੇ ਤਾਂ ਗਾਉਣ ਵਾਲਾ ਹਮੇਸ਼ਾ ਜਾਂ ਆਰਟਿਸਟ ਆਪਣੀ ਗੱਲ ਕਰਦਾ, ਪਰ ਮੈਨੂੰ ਜਿਹੜੇ ਮੇਰੇ ਆਪਣੇ, ਮੈਂ ਉਹਨਾਂ ਦੀ ਵੀ, ਉਹਦੀ ਇੱਕ ਫਿਲਮ ਅੱਗੇ ਆਉਣੀ ਹੈ ਸ਼ਾਹਕੋਟ, ਉਹਦੀ ਵੀ ਤੁਸੀਂ ਦੱਬ ਕੇ ਪ੍ਰਮੋਸ਼ਨ ਕਰਨੀ ਮੇਰਾ ਵੀਰ ਹੈ।
ਜੀ ਜ਼ਰੂਰ।
ਰੋਮਾਂਟਿਕ ਸੀਨ ਜਿਹੜਾ ਹੈਗਾ, ਉਹ ਦਬਕੇ ਨਾਲ ਹੀ ਕਿਉਂ ਕਰਦੇ ਮਤਲਬ?
ਮੇਰੀ ਆਵਾਜ਼ ਹੀ ਇਦਾਂ ਦੀ ਆ, ਮੇਰਾ ਅੱਖਾਂ ਨਸ਼ੇ/ੜੀ, ਬੁੱਲ੍ਹ ਮੋਟੇ। ਮੈਂ ਆਪ ਦਾ ਜਿਹੜਾ ਸਾਂਵਲਾਪਣ ਲੁਕਾਉਣ ਲਈ ਇਦਾਂ ਕਰਨ ਲੱਗ ਜਾਂਦਾ ਕਿ ਸਾਹਮਣੇ ਨੂੰ ਖਿਆਲ ਹੀ ਨਾ ਆਵੇ ਵੀ ਇਹਦੀ ਸ਼ਕਲ ਕਿੱਦਾਂ ਦੀ ਹੈ ਯਾਰ। ਪ੍ਰੋਫੈਸ਼ਨ 'ਚ ਅੱਗੇ ਜਾਂਦੇ ਹੋ ਜਾਂ ਤੁਸੀਂ ਖੇਤੀ ਵੀ ਕਰਦੇ ਹੋ ਤਾਂ ਤੁਸੀਂ ਤੁਰਦੇ ਜਾਂਦੇ ਹੋ। ਜ਼ਿੰਦਗੀ ਦਾ ਸਫ਼ਰ ਵੈਸੇ ਬਹੁਤ ਛੋਟਾ ਹੈ, ਪਰ ਜਦੋਂ ਅਸੀਂ ਪਲ ਪਲ ਜਿਉਂਦੇ ਹਾਂ ਤਾਂ ਇਹ ਬਹੁਤ ਲੰਬਾ ਹੈ। ਉਸ ਲੰਬੇ ਸਫ਼ਰ 'ਚ ਤੁਹਾਡਾ ਸਾਥ ਚੱਲਦਾ ਹੈ। ਠੀਕ ਉਸੇ ਤਰ੍ਹਾਂ ਜਦੋਂ ਕੋਈ ਸਾਈਕਲ ਦੀ ਚੈਨ ਢਿੱਲੀ ਹੋ ਜਾਂਦੀ ਹੈ, ਉਹਦੀ ਕੋੜੀ ਨਿਕਲ ਕੇ ਚੈਨ ਨੂੰ ਟਾਈਟ ਕਰ। ਐਸੇ ਤਰ੍ਹਾਂ ਜ਼ਿੰਦਗੀ 'ਚ ਦੋਸਤੀਆਂ, ਦੋਸਤ ਉਹੀ ਨਿਭਦੇ ਜਿਹੜੇ ਤੁਹਾਡੇ ਵਰਗੇ ਹੁੰਦੇ ਆ, ਜਿਨ੍ਹਾਂ ਦੇ ਖਿਆਲ ਤੁਹਾਡੇ ਨਾਲ ਮਿਲਦੇ ਆ। ਜਿਨ੍ਹਾਂ ਖਿਆਲਾਂ 'ਚ ਬਹਿਸ ਹੋਣ ਲੱਗ ਜਾਏ, ਫਿਰ ਉਹ ਦੋਸਤੀਆਂ ਨਹੀਂ ਨਿਭਦੀਆਂ। ਸੋ ਮੇਰੀ ਜ਼ਿੰਦਗੀ ਬਹੁਤੀ ਸੜਕਾਂ 'ਤੇ ਲੰਘੀ ਹੈ, ਬਹੁਤੀ। ਮੈਂ ਸਕੂਲ ਤੋਂ ਬਾਅਦ ਨਿਕਲ ਆਇਆ ਸੀ, ਉਦੋਂ ਸੰਘਰਸ਼ ਦਾ ਦੌਰ ਸੀ, ਜਦੋਂ ਅਸੀਂ ਛੋਟੀ ਉਮਰੇ ਸੀ।
ਮੇਰੇ ਸੀਨੀਅਰ ਉਸ ਸੰਘਰਸ਼ 'ਚ ਕੁੱਦ ਗਏ, ਅਸੀਂ ਉਹਨਾਂ ਦੇ ਸਪੋਰਟਰ ਸੀ। ਸੋ ਉਸ ਦੌਰ 'ਚ ਉਸ ਤਰ੍ਹਾਂ ਅਸੀਂ ਨਿਕਲਦੇ ਨਿਕਲਦੇ ਫਿਰ ਹੌਲੀ ਹੌਲੀ ਇਸ ਪਾਸੇ ਆ ਗਏ। ਸੋ ਦੋਸਤ ਜਿਹੜੇ ਚੰਗੇ ਆ ਉਹ ਗਹਿਣੇ ਹੁੰਦੇ ਆ, ਗਹਿਣੇ ਹਮੇਸ਼ਾ ਬੰਦਾ ਸਾਂਭ ਕੇ ਰੱਖਦਾ। ਤੋ ਅਸੀਂ ਆਪਣੇ ਬਹੁਤ ਜਿਹੜੇ ਚੰਗੇ ਦੋਸਤ ਆ ਕਮਾਇਆ, ਸ਼ਿਕਵੇ ਵੀ ਹੋ ਜਾਂਦੇ ਹਾਂ ਅਸੀਂ, ਕਈ ਵਾਰੀ ਗੁੱਸੇ ਵੀ ਹੋ ਜਾਂਦੇ ਹਾਂ। ਇਹ ਸਮੀਪ ਵੀ ਬਹੁਤ ਸਾਲਾਂ ਤੋਂ, when he started his career, ਉਦੋਂ ਤੋਂ ਅਸੀਂ ਵਾਕਫ ਹੈ। ਤੋ ਇਸ ਫਿਲਮ ਦੇ ਦਰਮਿਆਨ ਵੀ ਅਸੀਂ ਜਿੱਦਾਂ ਪਰਿਵਾਰ ਆਪਸ 'ਚ ਨੋਕ ਝੋਕ ਹੁੰਦੀ ਹੈ, ਇਹ ਕਈ ਵਾਰੀ ਮੈਨੂੰ ਫੋਨ ਕਰਕੇ ਕਹਿੰਦਾ ਸੀ, ਯਾਰ ਤੁਸੀਂ ਉਹਦੇ ਨਾਲ ਦੋਸਤੀ ਵੱਧ ਨਿਭਾਉਂਦੇ, ਮੇਰੇ ਨਾਲ। ਮੈਂ ਇਹਨੂੰ ਫਿਰ ਕਈ ਵਾਰੀ ਕਹਿਣਾ, ਕੋਈ ਨਹੀਂ, ਅਸੀਂ ਤੇਰੇ ਨਾਲ ਵੀ ਉਨੇ ਨਿਭਾਉਂਦੇ ਹਾਂ। ਸੋ ਅਸੀਂ ਸਾਰਿਆਂ ਨੂੰ ਪਿਆਰ ਸਤਿਕਾਰ ਨਾਲ ਜੋੜਿਆ ਹੈ। ਅੱਜ ਇਹਦੀ ਉਦਾਹਰਨ ਹੈ ਕਿ ਇਸ ਖੁਸ਼ ਹੈ ਪੂਰਾ, he is so happy now. ਸੋ ਪਰਮਾਤਮਾ ਕਰੇ ਔਰ ਇਸ ਫਿਲਮ ਨੂੰ ਮਤਲਬ ਅੱਜ ਜੇ ਤੁਹਾਡੇ ਸਾਹਮਣੇ ਤੇ ਸਭ ਤੋਂ ਵੱਡਾ ਰੋਲ ਇਸ ਨੌਜਵਾਨ ਗੁਰਪ੍ਰੀਤ, ਇਹ ਸਾਡੇ ਸ਼ਰਮਾ ਜੀ ਤੇ ਗੁਰੂ ਰੰਧਾਵਾ ਮੇਰਾ ਛੋਟਾ ਵੀਰ, ਉਹ ਅਸੀਂ ਜਿਹੜੀ ਅਗਲੀ ਫਿਲਮ ਇਕੱਠੇ ਕਰ ਰਹੇ ਹਾਂ ਤੇ ਉਹਦੀ ਵੀ ਫਿਲਮ ਆਉਣੀ ਹੈ। ਵੈਸੇ ਤਾਂ ਗਾਉਣ ਵਾਲਾ ਹਮੇਸ਼ਾ ਜਾਂ ਆਰਟਿਸਟ ਆਪਣੀ ਗੱਲ ਕਰਦਾ, ਪਰ ਮੈਨੂੰ ਜਿਹੜੇ ਮੇਰੇ ਆਪਣੇ, ਮੈਂ ਉਹਨਾਂ ਦੀ ਉਹਦੀ ਇੱਕ ਫਿਲਮ ਅੱਗੇ ਆਉਣੀ ਹੈ ਸ਼ਾਹਕੋਟ, ਉਹਦੀ ਵੀ ਤੁਸੀਂ ਦੱਬ ਕੇ ਪ੍ਰਮੋਸ਼ਨ ਕਰਨੀ ਮੇਰੇ ਵੀਰ ਹੈ।
ਜੀ ਜ਼ਰੂਰ।